Punjabi Link Media ਵੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤਮੰਨਾ ਬੇਦੀ। ਅੱਜ ਦਾ ਬੁਲੇਟਿਨ ਸਪਾਂਸਰ ਕੀਤਾ ਗਿਆ ਹੈ ਨਿਊ ਪੰਜਾਬ ਰੈਸਟੋਰੈਂਟ ਕਲੋਨਾ ਵਾਲਿਆਂ ਦੇ ਵੱਲੋਂ, ਜੋ ਕਿ ਇੰਡੀਅਨ ਕੁਜ਼ੀਨ ਵਧੀਆ ਬਣਾਉਂਦੇ ਨੇ, ਨਾਲ ਹੀ ਕੇਟਰਿੰਗ ਦੀ ਵਧੀਆ ਸਰਵਿਸਿਜ਼ ਦੀ ਜੇਕਰ ਰਿਕੁਆਇਰਮੈਂਟ ਰੱਖਦੇ ਹੋ ਤਾਂ ਤੁਸੀਂ ਇਹਨਾਂ ਨੂੰ ਕੰਟੈਕਟ ਕਰ ਸਕਦੇ ਹੋ। ਤਾਂ ਹੁਣ ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਸੁਰਖੀਆਂ ਦੇ ਨਾਲ। ਕਿਊਬਿਕ ਦੇ ਇੱਕ ਵਿਅਕਤੀ ਦੇ ਕਤਲ ਦੇ ਮਾਮਲੇ 'ਚ ਤਿੰਨ ਲੋਕਾਂ ਦੇ ਲੱਗੇ ਚਾਰਜਸ। ਕੈਨੇਡੀਅਨ ਸਿਆਸਤਦਾਨ ਅਨੀਤਾ ਆਨੰਦ ਟਰੂਡੋ ਦੀ ਥਾਂ ਲੈ ਸਕਦੇ ਨੇ ਪ੍ਰਧਾਨ ਮੰਤਰੀ ਦੀ ਜਗ੍ਹਾ। ਟਰੂਡੋ ਦੇ ਅਸਤੀਫੇ ਦੇ ਮਗਰੋਂ ਸਿਆਸੀ ਹਲਕਿਆਂ ਦੇ ਵਿੱਚ ਨਵੇਂ ਨੇਤਾ ਦੀ ਭਾਲ ਹੋਈ ਸ਼ੁਰੂ। ਐਮਪੀ ਚੰਦਰ ਆਰਿਆ ਦੇ ਵੱਲੋਂ ਲਿਬਰਲ ਲੀਡਰਸ਼ਿਪ ਦੀ ਰੇਸ ਦੇ ਵਿੱਚ ਹਿੱਸਾ ਲੈਣ ਦਾ ਕੀਤਾ ਗਿਆ ਐਲਾਨ। ਤੇ ਓਨਟਾਰੀਓ ਭੇਜੇਗਾ ਕੈਲੀਫੋਰਨੀਆ ਦੇ ਜੰਗਲਾਂ 'ਚ ਲੱਗੀ ਅੱਗ ਦੇ ਨਾਲ ਨਜਿੱਠਣ 'ਚ ਮਦਦ ਦੇ ਲਈ ਇੱਕ ਸੌ ਪੈਂਹਠ fire fighters. Ontario premier Doug Ford ਦੀ ਗੱਡੀ ਦੇ ਨਾਲ ਟਕਰਾਉਣ ਵਾਲੇ ਇੱਕ ਅਠਾਰਾਂ ਸਾਲਾ ਡਰਾਈਵਰ ਤੇ ਲੱਗੇ ਦੋਸ਼। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਪਿਛਲੇ ਸਾਲ ਵੁੱਡਬਾਈਨ ਬੀਚ ਦੇ ਕੋਲ ਹੋਈ ਗੋਲੀਬਾਰੀ ਦੇ ਸਿਲਸਿਲੇ 'ਚ ਤਿੰਨ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਦੇ ਵਿੱਚ ਇੱਕੀ ਸਾਲਾਂ ਕਿਊਬਿਕ ਦੇ ਇੱਕ ਵਿਅਕਤੀ ਦੀ ਮੌਤ ਹੋ ਗਈ ਸੀ। ਦੱਸ ਦਈਏ ਕਿ ਪੁਲਿਸ ਨੇ ਅੱਠ ਅਗਸਤ ਦੋ ਹਜ਼ਾਰ ਚੌਵੀ ਨੂੰ ਡੇਜ਼ੀਆ ਦੀ ਹੱਤਿਆ ਦੇ ਮਾਮਲੇ 'ਚ ਆਪਣੀ ਜਾਂਚ ਦੇ ਬਾਰੇ ਜਾਣਕਾਰੀ ਸਾਂਝੀ ਕੀਤੀ ਹੈ। ਪੀੜਤ ਨੂੰ ਉਸ ਦਿਨ ਰਾਤ ਪੌਣੇ ਗਿਆਰਾਂ ਵਜੇ ਲੇਕ ਸ਼ੋਰ ਬੁਲੇਵਾਰਡ ਈਸਟ ਅਤੇ ਬੋਰਡਵਾਕ ਡਰਾਈਵ ਰੋਡ ਦੇ ਵਿਚਕਾਰ ਇੱਕ ਗਲੀ ਦੇ ਵਿੱਚ ਛਾਤੀ ਦੇ ਵਿੱਚ ਗੋਲੀ ਲੱਗਣ ਕਾਰਨ ਜ਼ਖਮੀ ਹਾਲਤ ਦੇ ਵਿੱਚ ਪਾਇਆ ਗਿਆ ਸੀ। ਉੱਥੇ ਹੀ ਮੁਬੈਂਬੋ ਨੂੰ ਹਸਪਤਾਲ ਲਿਜਾਇਆ ਗਿਆ, ਜਿੱਥੇ ਕਿ ਬਾਅਦ ਵਿੱਚ ਉਸ ਦੀ ਮੌਤ ਹੋ ਗਈ। ਉੱਥੇ ਹੀ ਜਾਂਚਕਰਤਾਵਾਂ ਨੇ ਮੰਗਲਵਾਰ ਨੂੰ ਟੋਰਾਂਟੋ ਅਤੇ ਦਰਹਮ ਇਲਾਕੇ ਦੇ ਵਿੱਚ ਸਰਚ ਵਾਰੰਟ ਵੀ ਕੱਢੇ, ਜਿਸ ਦੇ ਨਤੀਜੇ ਦੇ ਵਜੋਂ ਤਿੰਨ ਮੁਲਜ਼ਮਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ। ਦੱਸ ਦਈਏ ਇਹਨਾਂ ਦੀ ਪਛਾਣ ਅਠਾਰਾਂ ਸਾਲਾ ਰਿਕਾਰਡਡ ਵਿਲਿਸ, ਉੱਨੀ ਸਾਲਾ ਲੁਕੇਰੀਆ ਹੰਟਰ ਅਤੇ ਛੱਬੀ ਸਾਲਾ ਕੈਨਥ ਦੇ ਰੂਪ ਦੇ ਵਿੱਚ ਹੋਈ ਹੈ। ਤੇ ਅਨੀਤਾ ਆਨੰਦ, ਜੋ ਕਿ ਮੌਜੂਦਾ ਸਮੇਂ ਟਰਾਂਸਪੋਰਟ ਅਤੇ ਇੰਟਰਨੈਸ਼ਨਲ ਟ੍ਰੇਡ ਮੰਤਰੀ ਨੇ, ਜਸਟਿਨ ਟਰੂਡੋ ਦੀ ਥਾਂ ਪ੍ਰਧਾਨ ਮੰਤਰੀ ਬਣਨ ਦੀ ਦੌੜ ਦੇ ਵਿੱਚ ਮੋਹਰੀ ਸਾਬਤ ਹੋ ਰਹੇ ਨੇ। ਜਾਣਕਾਰੀ ਦੇ ਮੁਤਾਬਕ ਉਹਨਾਂ ਤੋਂ ਇਲਾਵਾ ਡੋਮਿਨਿਕ ਲੇਬਲੈਂਕ, ਕ੍ਰਿਸਟੀਆ ਫਰੀਲੈਂਡ, ਮੈਲਨੀ ਜੋਲੀ, ਫਰੈਂਕੋਸ ਫਿਲਿਪੇ ਸ਼ੈਪੇਨ ਤੇ ਮਾਰਕ ਕਾਰਨੀ ਇਸ ਦੌੜ ਦੇ ਵਿੱਚ ਸ਼ਾਮਲ ਨੇ। ਆਨੰਦ ਲਿਬਰਲ ਪਾਰਟੀ ਦੇ ਸੀਨੀਅਰ ਮੈਂਬਰ ਵੀ ਨੇ, ਦੋ ਹਜ਼ਾਰ ਉੱਨੀ ਤੋਂ ਮੈਂਬਰ ਪਾਰਲੀਮੈਂਟ ਵੀ ਨੇ। ਉੱਥੇ ਹੀ ਉਹਨਾਂ ਪਬਲਿਕ ਸਰਵਿਸਿਜ਼ ਮੰਤਰੀ ਤੇ ਨੈਸ਼ਨਲ ਡਿਫੈਂਸ ਦੇ ਮੰਤਰੀ ਤੇ ਖਜ਼ਾਨਾ ਬੋਰਡ ਦੇ ਪ੍ਰਧਾਨ ਦੇ ਵਜੋਂ ਵੀ ਅਹਿਮ ਅਹੁਦਿਆਂ ਤੇ ਕੰਮ ਕੀਤਾ ਹੋਇਆ ਹੈ। ਦੋ ਹਜ਼ਾਰ ਚੌਵੀ ਤੋਂ ਉਹ ਟਰਾਂਸਪੋਰਟ ਤੇ ਇੰਟਰਨਲ ਟ੍ਰੇਡ ਮੰਤਰੀ ਵੀ ਰਹਿ ਚੁੱਕੇ ਨੇ। ਕੈਨੇਡੀਅਨ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਅਹੁਦੇ ਛੱਡਣ ਤੋਂ ਬਾਅਦ ਹੁਣ ਸਿਆਸੀ ਹਲਕਿਆਂ ਦੇ ਵਿੱਚ ਉਹਨਾਂ ਦੀ ਥਾਂ ਲੈਣ ਦੇ ਬਾਰੇ ਚਿਹਰਿਆਂ ਸੰਬੰਧੀ ਚਰਚਾ ਨੇ ਜਿੱਥੇ ਜ਼ੋਰ ਫੜ ਲਿਆ ਹੈ, ਉੱਥੇ ਹੀ ਜਾਣਕਾਰੀ ਦੇ ਮੁਤਾਬਕ ਅਸਤੀਫੇ ਦੇ ਐਲਾਨ ਤੋਂ ਪਹਿਲਾਂ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਵੱਲੋਂ ਗਵਰਨਰ ਜਨਰਲ ਦੇ ਨਾਲ ਕੀਤੀ ਗਈ ਮੀਟਿੰਗ 'ਚ ਸੰਸਦੀ ਕਾਰਵਾਈ ਚੌਵੀ ਮਾਰਚ ਤੱਕ ਠੱਪ ਰੱਖਣ ਦੀ ਬੇਨਤੀ ਮਨਾਉਣ ਦੇ ਕਾਰਨ ਇਹ ਸਰਕਾਰ ਢਾਈ ਮਹੀਨੇ ਹੋਰ ਟਿਕੀ ਰਹਿ ਸਕੇਗੀ ਅਤੇ ਇੰਜ ਇਹ ਕਦਮ ਜਸਟਿਨ ਟਰੂਡੋ ਦੀ ਸਿਆਸੀ ਸੂਝ ਦਾ ਸਬੂਤ ਪੇਸ਼ ਕਰਦਾ ਹੈ। ਉਧਰ ਤਿੰਨ ਵਿਰੋਧੀ ਪਾਰਟੀਆਂ ਕੰਜ਼ਰਵੇਟਿਵ, ਐਨਡੀਪੀ ਅਤੇ ਬਲਾਕ ਕਿਊਬਿਕ ਦੇ ਆਗੂ ਚੋਣ ਰਣਨੀਤੀਆਂ ਘੜਨ ਦੇ ਵਿੱਚ ਰੁੱਝੇ ਹੋਏ ਨੇ। ਨਾਲ ਹੀ ਇਸ ਗੱਲ ਤੇ ਵੀ ਧਿਆਨ ਕੇਂਦਰਿਤ ਲੱਗਿਆ ਹੋਇਆ ਹੈ ਕਿ ਲਿਬਰਲ ਪਾਰਟੀ ਦੇ ਨਵੇਂ ਆਗੂ ਦਾ ਹਾਰ ਆਖਰ ਕਿਸ ਦੇ ਗਲ ਪਵੇਗਾ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਐਲਾਨ ਕੀਤਾ ਹੈ ਕਿ ਜਦ ਲਿਬਰਲ ਪਾਰਟੀ ਅਗਲਾ ਲੀਡਰ ਚੁਣ ਲਵੇਗੀ ਤਾਂ ਉਹ ਪ੍ਰਧਾਨ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇ ਦੇਣਗੇ। ਨਾਲ ਹੀ ਲਿਬਰਲ ਪਾਰਟੀ ਹੁਣ ਲੀਡਰਸ਼ਿਪ ਮੁਕਾਬਲਾ ਕਰਾਏਗੀ, ਜਿਸ ਤਹਿਤ ਕਿ ਪਾਰਟੀ ਦਾ ਲੀਡਰ ਹੁਣ ਚੁਣਿਆ ਜਾਵੇਗਾ। ਇਸ ਦੇ ਨਾਲ ਹੀ ਲਿਬਰਲ ਐਮਪੀ ਚੰਦਰ ਆਰਿਆ ਦੇ ਵੱਲੋਂ ਪਾਰਟੀ ਦੀ ਲੀਡਰਸ਼ਿਪ ਦੀ ਰੇਸ ਦੇ ਵਿੱਚ ਹਿੱਸਾ ਲੈਣ ਦਾ ਐਲਾਨ ਕਰ ਦਿੱਤਾ ਗਿਆ ਹੈ। ਜੀ ਹਾਂ, ਲੀਡਰਸ਼ਿਪ ਰੇਸ ਦੇ ਵਿੱਚ ਹਿੱਸਾ ਲੈਣ ਦਾ ਐਲਾਨ ਕਰਦੇ ਹੋਏ ਆਰਿਆ ਨੇ ਇੱਕ ਵੀਡੀਓ ਸੰਦੇਸ਼ ਦੇ ਵਿੱਚ ਇਹ ਗੱਲ ਆਖੀ ਹੈ ਕਿ ਦੇਸ਼ ਦੇ ਮੁੜ ਨਿਰਮਾਣ ਦੇ ਲਈ ਇੱਕ ਸਮਰੱਥ ਸਰਕਾਰ ਦੀ ਲੋੜ ਹੈ ਅਤੇ ਅਗਲੀ ਪੀੜ੍ਹੀ ਦੇ ਲਈ ਸਾਨੂੰ ਕੁਝ ਦਲੇਰ ਫੈਸਲੇ ਲੈਣੇ ਪੈਣਗੇ। ਉੱਥੇ ਹੀ ਚੰਦਰ ਆਰਿਆ ਨੇ ਇਹ ਵੀ ਆਖਿਆ ਹੈ ਕਿ ਕੈਨੇਡਾ ਇਸ ਸਮੇਂ ਚੁਣੌਤੀਪੂਰਨ ਸਮੇਂ ਦੇ ਵਿੱਚੋਂ ਗੁਜ਼ਰ ਰਿਹਾ ਹੈ। ਉਹਨਾਂ ਕਿਹਾ ਹੈ ਕਿ ਮੇਰੇ ਕੋਲ ਦੇਸ਼ ਨੂੰ ਇਸ ਮੁਸ਼ਕਲ ਸਮੇਂ ਚੋਂ ਕੱਢਣ ਦੇ ਲਈ ਲੋੜੀਂਦੇ ਹੱਲ ਅਤੇ ਦ੍ਰਿੜਤਾ ਹੈ ਅਤੇ ਕੈਨੇਡਾ ਨੂੰ ਅਜਿਹੀ ਲੀਡਰਸ਼ਿਪ ਦੀ ਲੋੜ ਹੈ ਜੋ ਕਿ ਦਲੇਰਾਨਾ ਫੈਸਲੇ ਲੈ ਸਕੇ। ਕੈਲੀਫੋਰਨੀਆ ਦੇ ਜੰਗਲ ਦੇ ਵਿੱਚ ਲੱਗੀ ਅੱਗ 'ਚ ਮਦਦ ਕਰਨ ਦੇ ਲਈ ਕੈਨੇਡਾ ਦੇ ਪ੍ਰੀਮੀਅਰ ਡਗ ਫੋਰਡ ਨੇ ਐਲਾਨ ਕੀਤਾ ਹੈ ਕਿ ਉਹ ਓਨਟਾਰੀਓ ਤੋਂ ਇੱਕ ਸੌ ਪੈਂਹਠ ਫਾਇਰ ਫਾਈਟਰਸ ਨੂੰ ਉੱਥੇ ਭੇਜਿਆ ਜਾਵੇਗਾ ਅਤੇ ਨਾਲ ਹੀ ਉਪਕਰਨਾਂ ਦੇ ਰਾਹੀਂ ਵੀ ਮਦਦ ਕੀਤੀ ਜਾਵੇਗੀ। ਦੱਸ ਦਈਏ ਕਿ ਫੋਰਡ ਦੇ ਇੱਕ ਬੁਲਾਰੇ ਨੇ ਗ੍ਰੇਸ ਲੀ ਨੇ ਕਿਹਾ ਕਿ ਸੂਬਾ ਸਰਕਾਰ ਪਾਣੀ ਸੁੱਟਣ ਵਾਲੇ ਦੋ ਵਾਟਰ ਬੌਬਰ ਜਹਾਜ਼ ਤੇ ਪਾਇਲਟ ਅਤੇ ਰਾਹਤ ਕਾਰਜ ਪ੍ਰਬੰਧਨ ਦੇ ਲਈ ਵੀ ਲੋਕਾਂ ਦਾ ਵਾਧੂ ਸਟਾਫ ਭੇਜੇਗੀ। ਇਸ ਨਾਲ ਹੀ ਲਾਸ ਐਂਜਲਸ ਇਲਾਕੇ ਦੇ ਵਿੱਚ ਲੱਗੀ ਅੱਗ ਦੀਆਂ ਲਪੇਟਾਂ ਦੇ ਵਿੱਚ ਦੱਸ ਦਈਏ ਪੰਜ ਲੋਕਾਂ ਦੀ ਮੌਤ ਹੋ ਚੁੱਕੀ ਹੈ। ਕਰੀਬ ਇੱਕ ਲੱਖ ਤੀਹ ਹਜ਼ਾਰ ਲੋਕ ਘਰੋਂ ਬੇਘਰ ਹੋ ਚੁੱਕੇ ਨੇ, ਘਰ ਖਾਲੀ ਕਰਵਾਏ ਗਏ ਨੇ। ਬੀਸੀ ਅਤੇ ਕਿਊਬੈਕ ਤੇ ਅੱਗ ਰੋਕੂ ਜਹਾਜ਼ ਤੇ ਹੈਲੀਕਾਪਟਰ ਵੀ ਲਾਸ ਐਂਜਲਸ 'ਚ ਅੱਗ ਬੁਝਾਉਣ ਦੇ ਯਤਨਾਂ ਦੇ ਵਿੱਚ ਮਦਦ ਕਰ ਰਹੇ ਨੇ। ਤਾਂ ਓਨਟਾਰੀਓ ਪ੍ਰੋਵਿੰਸ਼ੀਅਲ ਪੁਲਿਸ ਦੇ ਵਾਹਨ ਜੋ ਕਿ ਪ੍ਰੀਮੀਅਰ ਡਗ ਫੋਰਡ ਨੂੰ ਲੈ ਕੇ ਜਾ ਰਹੇ ਸੀ, ਦੱਸ ਦਈਏ ਕਿ ਨਾਲ ਇੱਕ ਵਾਹਨ ਦੀ ਟੱਕਰ ਹੋਣ ਤੋਂ ਬਾਅਦ ਓਸ਼ਾਵਾ ਦੇ ਇੱਕ ਅਠਾਰਾਂ ਸਾਲਾ ਡਰਾਈਵਰ ਨੂੰ ਖਤਰਨਾਕ ਡਰਾਈਵਿੰਗ ਦੇ ਲਈ ਚਾਰਜ ਕੀਤਾ ਗਿਆ ਹੈ। ਉੱਥੇ ਹੀ ਫੋਰਡ ਦੇ ਦਫ਼ਤਰ ਦੇ ਬੁਲਾਰੇ ਗ੍ਰੇਸ ਲੀ ਨੇ ਦੱਸਿਆ ਕਿ ਪ੍ਰੀਮੀਅਰ, ਉਹਨਾਂ ਦਾ ਸਟਾਫ ਅਤੇ ਉਹਨਾਂ ਦੇ ਨਾਲ ਮੌਜੂਦਾ ਓਪੀਪੀ ਅਫਸਰ ਸੁਰੱਖਿਅਤ ਨੇ। ਓਪੀਪੀ ਨੇ ਦੱਸਿਆ ਕਿ ਇੱਕ ਹੋਰ ਵਾਹਨ ਦੇ ਡਰਾਈਵਰ ਅਤੇ ਨਾਲ ਬੈਠੇ ਇੱਕ ਵਿਅਕਤੀ ਨੂੰ ਹਾਲਾਂਕਿ ਮਾਮੂਲੀ ਸੱਟਾਂ ਲੱਗੀਆਂ ਨੇ। ਬੁੱਧਵਾਰ ਨੂੰ ਦੱਸ ਦਈਏ ਕਿ ਫੋਰਡ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਜਦ ਉਹ ਓਨਟਾਰੀਓ ਪਾਵਰ ਜਨਰੇਸ਼ਨ ਤੋਂ ਇੱਕ ਨਿਊਜ਼ ਕਾਨਫਰੰਸ ਤੋਂ ਵਾਪਸ ਜਾ ਰਹੇ ਸੀ ਤਾਂ ਹਾਈਵੇ ਤੇ ਇੱਕ ਗੱਡੀ ਉਹਨਾਂ ਦੀ ਗੱਡੀ ਦੇ ਵਿੱਚ ਆਣ ਆ ਕੇ ਵੱਜੀ ਅਤੇ ਮੁਲਜ਼ਮ ਨੂੰ ਦੱਸ ਦਈਏ ਕਿ ਵੀਹ ਫਰਵਰੀ ਨੂੰ ਹੁਣ ਓਸ਼ਾਵਾ ਸਥਿਤ ਓਨਟਾਰੀਓ ਕੋਰਟ ਆਫ ਜਸਟਿਸ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਤਾਂ ਘੱਟ ਸਮੇਂ ਦੇ ਲਈ ਇੰਗਲੈਂਡ, ਵੇਲਸ, ਸਕਾਟਲੈਂਡ ਜਾਂ ਫਿਰ ਨਾਰਦਰਨ ਆਇਰਲੈਂਡ ਜਾਣ ਦਾ ਇਰਾਦਾ ਰੱਖਣ ਵਾਲੇ ਕੈਨੇਡੀਅਨਸ ਨੂੰ ਹੁਣ ਇੱਕ ਇਲੈਕਟ੍ਰੋਨਿਕ ਟਰੈਵਲ ਆਥੋਰਾਈਜੇਸ਼ਨ ਯਾਨੀ ਕਿ E T A ਲੈਣਾ ਪਿਆ ਕਰੇਗਾ। ਅੱਠ ਜਨਵਰੀ ਤੋਂ ਇਹ ਨਵੀਂ ਲੋੜ ਲਾਗੂ ਕਰ ਦਿੱਤੀ ਗਈ ਹੈ ਅਤੇ ਛੇ ਮਹੀਨਿਆਂ ਤੋਂ ਘੱਟ ਸਮੇਂ ਦੇ ਲਈ ਯੂਨਾਈਟਿਡ ਕਿੰਗਡਮ ਦਾ ਦੌਰਾ ਕਰਨ ਦੀ ਯੋਜਨਾ ਬਣਾ ਰਹੇ ਯਾਤਰੀਆਂ ਨੂੰ ਹੁਣ ਉਹਨਾਂ ਦੇ ਪਾਸਪੋਰਟ ਵੇਰਵੇ, ਯਾਤਰਾ ਦੀਆਂ ਤਰੀਕਾਂ ਅਤੇ ਆਵਾਜਾਈ ਦੇ ਢੰਗ ਵਰਗੀਆਂ ਕੁਝ ਜਾਣਕਾਰੀ ਜਮ੍ਹਾਂ ਕਰਵਾਉਣ ਦੇ ਲਈ ਕਿਹਾ ਜਾਵੇਗਾ। ਇਸ ਦੇ ਨਾਲ ਹੀ ਦੱਸ ਦਈਏ ਕਿ ਜਿਸ ਦੀ ਅਧਿਕਾਰੀ ਦੁਆਰਾ ਸਮੀਖਿਆ ਕੀਤੀ ਜਾਵੇਗੀ। ਯੂਕੇ ਜਾਣ ਵਾਲੇ ਕੈਨੇਡੀਅਨਸ ਦੇ ਲਈ ਡਿਜੀਟਲ ਪ੍ਰੀ ਸਕਰੀਨਿੰਗ ਨਵੀਂ ਹੈ, ਪਰ ਇਹੋ ਜਿਹੀ ਪ੍ਰਣਾਲੀ ਦੋ ਹਜ਼ਾਰ ਸੋਲਾਂ ਤੋਂ ਕਈ ਹੋਰ ਦੇਸ਼ਾਂ ਤੋਂ ਹਵਾਈ ਯਾਤਰਾ ਕਰਕੇ ਕੈਨੇਡਾ ਆਉਣ ਵਾਲੇ ਲੋਕਾਂ ਦੇ ਲਈ ਲਾਗੂ ਹੈ। ਡੋਨਾਲਡ ਟਰੰਪ ਦੀਆਂ ਟੈਰਿਫ ਧਮਕੀਆਂ ਦੇ ਜਵਾਬ ਦੇ ਵਿੱਚ ਕੈਨੇਡੀਅਨ ਅਧਿਕਾਰੀਆਂ ਦੇ ਦਰਮਿਆਨ ਇੱਕ ਦਸਤਾਵੇਜ਼ ਫਿਲਹਾਲ ਚੱਲ ਰਿਹਾ ਹੈ, ਜਿਸ ਦੇ ਵਿੱਚ ਕਿ ਵੇਰਵੇ ਕੁਝ ਸ਼ਾਮਲ ਨੇ ਕਿ ਕੈਨੇਡਾ ਟਰੰਪ ਦੇ ਟੈਰਿਫ ਦਾ ਜਵਾਬ ਕਿਵੇਂ ਦੇਵੇਗਾ। ਸੂਤਰਾਂ ਮੁਤਾਬਕ ਇਸ ਦਸਤਾਵੇਜ਼ ਵਿੱਚ ਅਮਰੀਕਾ 'ਚ ਬਣੇ ਸੈਂਕੜੇ ਉਤਪਾਦਾਂ ਦੀ ਸੂਚੀ ਹੈ, ਜਿਨ੍ਹਾਂ ਤੇ ਕੈਨੇਡਾ ਟੈਰਿਫ ਠੋਕਣ ਤੇ ਵਿਚਾਰ ਕਰ ਰਿਹਾ ਹੈ। ਉੱਥੇ ਹੀ ਦੱਸ ਦਈਏ ਕਿ ਅਮਰੀਕਾ ਦੇ ਸਟੀਲ ਉਤਪਾਦ, ਸੈਰਾਮਿਕ, ਕੱਚ ਦਾ ਸਮਾਨ, ਫੁੱਲ ਅਤੇ ਕਈ ਹੋਰ ਤਰ੍ਹਾਂ ਦੇ ਪਲਾਸਟਿਕ ਵੀ ਇਸ ਸੰਭਾਵੀ ਟੈਰਿਫ ਦੀ ਸੂਚੀ ਦੇ ਵਿੱਚ ਸ਼ਾਮਲ ਨੇ। ਹਾਲਾਂਕਿ ਸੂਤਰਾਂ ਦੇ ਮੁਤਾਬਕ ਇਸ ਬਾਰੇ ਅਜੇ ਕੋਈ ਵੀ ਪੱਕਾ ਨਿਰਣੈ ਨਹੀਂ ਲਿਆ ਗਿਆ। ਦੱਸ ਦਈਏ ਕਿ ਡੋਨਾਲਡ ਟਰੰਪ ਦੀਆਂ ਟੈਰਿਫ ਧਮਕੀਆਂ ਦੇ ਜਵਾਬ ਦੇ ਵਿੱਚ ਕੈਨੇਡੀਅਨ ਅਧਿਕਾਰੀਆਂ ਦੇ ਦਰਮਿਆਨ ਇੱਕ ਦਸਤਾਵੇਜ਼ ਲਗਾਤਾਰ ਘੁੰਮ ਰਿਹਾ, ਜਿਸ ਦੇ ਵਿੱਚ ਕਿ ਇਹ ਵੇਰਵੇ ਸ਼ਾਮਲ ਨੇ ਕਿ ਕੈਨੇਡਾ ਟਰੰਪ ਦਾ ਟੈਰਿਫ ਦਾ ਜਵਾਬ ਕਿਵੇਂ ਦੇਵੇਗਾ। ਤੇ ਲੋਕ ਸਭਾ ਸਪੀਕਰ ਓਮ ਬਿਰਲਾ ਨੇ ਕਿਹਾ ਹੈ ਕਿ ਬਰਤਾਨੀਆ ਨੂੰ ਭਾਰਤ ਦੀਆਂ ਲੋਕਤਾਂਤਰਿਕ ਕੀ- ਕੀਮਤਾਂ ਅਤੇ ਵਿਕਾਸ ਦੀ ਗਾਥਾ ਦੇ ਵਿੱਚ ਪੂਰਨ ਤੌਰ ਤੇ ਵਿਸ਼ਵਾਸ ਹੈ। ਬਿਰਲਾ ਨੇ ਇੱਥੇ ਅ, ਭਾਰਤੀ ਹਾਈ ਕਮਿਸ਼ਨ ਦੇ ਵਿੱਚ ਇੱਕ ਇਕੱਠ ਨੂੰ ਸੰਬੋਧਨ ਕਰਦਿਆਂ ਬ੍ਰਿਟੇਨ ਦੇ ਆਪਣੇ ਹਮਰੁਤਬਾ ਹਾਊਸ ਆਫ ਕਾਮਨਸ ਦੇ ਸਪੀਕਰ ਲਿੰਡਸੇ ਹੋਇਲ ਅਤੇ ਹੋਰ ਸੰਸਦ ਮੈਂਬਰਾਂ ਦੇ ਨਾਲ ਗੱਲਬਾਤ ਦੇ ਦੌਰਾਨ ਮਿਲੀ ਅ, ਜਾਣਕਾਰੀ ਸਾਂਝੀ ਕੀਤੀ ਹੈ। ਲੋਕ ਸਭਾ ਸਪੀਕਰ ਓਮ ਬਿਰਲਾ ਨੇ ਕਿਹਾ ਹੈ ਕਿ ਬਰਤਾਨੀਆ ਨੂੰ ਭਾਰਤ ਦੀਆਂ ਲੋਕਤਾਂਤਰਿਕ ਕਦਰਾਂ ਕੀਮਤਾਂ ਤੇ ਵਿਕਾਸ ਦੀ ਗਾਥਾ ਦੇ ਵਿੱਚ ਪੂਰਨ ਤੌਰ ਤੇ ਵਿਸ਼ਵਾਸ ਹੈ। ਅਮਰੀਕਾ ਦੇ ਸ਼ਹਿਰ ਲਾਸ ਐਂਜਲਸ ਵਿੱਚ ਦੁਨੀਆ ਦੇ ਪਹਿਲੇ ਪੰਜਾਬੀ ਮੇਅਰ ਬਣਨ ਦਾ ਮਾਣ ਹਾਸਲ ਕਰਨ ਵਾਲੇ ਡਾਕਟਰ ਅਮਰਜੀਤ ਸਿੰਘ ਦਾ ਉੱਥੇ ਦੇਹਾਂਤ ਹੋ ਗਿਆ ਹੈ। ਉਹ ਨੜਿੰਨਵੇਂ ਸਾਲਾਂ ਦੇ ਸਨ। ਡਾਕਟਰ ਮਰਵਾਹ ਕਰੀਬ ਪੰਜਾਹ ਸਾਲ ਪਹਿਲਾਂ ਅਮਰੀਕਾ ਗਏ ਸੀ ਅਤੇ ਉਹਨਾਂ ਨੇ ਉੱਥੇ ਆਪਣੇ ਸਿਰੜ ਕਰਕੇ ਖੂਬ ਤਰੱਕੀ ਕੀਤੀ। ਇਸ ਤੋਂ ਇਲਾਵਾ ਪਛੜੇ ਇਲਾਕਿਆਂ ਦੀਆਂ ਕੁੜੀਆਂ ਨੂੰ ਵੀ ਉੱਚ ਪੱਧਰੀ ਸਿੱਖਿਆ ਦੇਣ ਲਈ ਉਹਨਾਂ ਦੇ ਵੱਲੋਂ ਫਰੀਦਕੋਟ ਅਤੇ ਕੋਟਕਪੂਰਾ ਵਿੱਚ ਨਿਰੋਲ ਲੜਕੀਆਂ ਦੀ ਪੜ੍ਹਾਈ ਦੇ ਲਈ ਸਕੂਲ ਅਤੇ ਕਾਲਜ ਦੀ ਸਥਾਪਨਾ ਵੀ ਕੀਤੀ ਗਈ। ਤਾਂ ਖਾਲਿਸਤਾਨ ਹਮਾਇਤੀ ਹਰਦੀਪ ਸਿੰਘ ਨਿੱਜਰ ਦੇ ਕਤਲ ਕੇਸ ਦੇ ਨਾਲ ਸੰਬੰਧਿਤ ਚਾਰ ਮੁਲਜ਼ਮਾਂ ਨੂੰ ਕੈਨੇਡਾ ਦੇ ਸੁਪਰੀਮ ਕੋਰਟ ਨੇ ਜ਼ਮਾਨਤ ਦੇ ਦਿੱਤੀ ਹੈ। ਅਦਾਲਤ ਨੇ ਉਹਨਾਂ ਦੀ ਰਿਹਾਈ ਦਾ ਹੁਕਮ ਵੀ ਜਾਰੀ ਕਰ ਦਿੱਤਾ ਹੈ। ਮੀਡੀਆ ਰਿਪੋਰਟਸ ਦੇ ਮੁਤਾਬਕ ਕੈਨੇਡਾ ਦੀ ਸੁਪਰੀਮ ਕੋਰਟ ਨੇ ਹਰਦੀਪ ਸਿੰਘ ਨਿੱਜਰ ਦੇ ਕਤਲ ਕੇਸ ਦੇ ਵਿੱਚ ਕੈਨੇਡਾ 'ਚ ਗ੍ਰਿਫਤਾਰ ਚਾਰ ਭਾਰਤੀਆਂ ਨੂੰ ਜ਼ਮਾਨਤ ਦੇ ਦਿੱਤੀ ਹੈ। ਇਸ ਦੇ ਨਾਲ ਹੀ ਇਸ ਮਾਮਲੇ ਦੀ ਅਗਲੀ ਸੁਣਵਾਈ ਹੁਣ ਗਿਆਰਾਂ ਫਰਵਰੀ ਨੂੰ ਬ੍ਰਿਟਿਸ਼ ਕੋਲੰਬੀਆ ਸੁਪਰੀਮ ਕੋਰਟ ਦੇ ਵਿੱਚ ਕੀਤੀ ਜਾਵੇਗੀ। ਗੌਰਤਲਬ ਹੈ ਕਿ ਨਿੱਜਰ ਨੂੰ ਭਾਰਤ ਦੇ ਅ, ਦਹਿਸ਼ਤਗਰਦ ਐਲਾਨਿਆ ਹੋਇਆ ਸੀ, ਤਾਂ ਪ੍ਰਾਪਤ ਵੇਰਵਿਆਂ ਮੁਤਾਬਕ ਹੇਠਲੀ ਅਦਾਲਤ ਦੇ ਵਿੱਚ ਕਾਰਵਾਈ ਤੇ ਰੋਕ ਲੱਗਣ ਤੋਂ ਬਾਅਦ ਸਬੂਤਾਂ ਦੀ ਘਾਟ ਕਾਰਨ ਸੁਪਰੀਮ ਕੋਰਟ ਨੇ ਰਿਹਾਈ ਦੇ ਹੁਕਮ ਜਾਰੀ ਕੀਤੇ ਨੇ। ਕਲੋਨਾ ਆਰਸੀਐਮਪੀ ਦੇ ਵੱਲੋਂ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਦ ਉਹ ਇੱਕ ਚੋਰੀ ਦੀ ਪਲੇਟ ਵਾਲਾ ਇੱਕ ਵਾਹਨ ਦੇਖਿਆ ਗਿਆ ਤਾਂ ਮਾਊਂਟਿਸ ਬਰਨੇਟ ਐਵਨਿਊ ਦੇ ਨੇੜੇ ਗਸ਼ਤ ਤੇ ਸਨ, ਜਦੋਂ ਉਹਨਾਂ ਨੇ ਇੱਕ ਪਾਰਕ ਕੀਤੀ ਗੱਡੀ ਦੇ ਵਿੱਚ ਇੱਕ ਵਿਅਕਤੀ ਨੂੰ ਦੇਖਿਆ, ਜਿਸ ਨੇ ਕਿ ਪਲੇਟਾਂ ਨੂੰ ਚੋਰੀ ਕੀਤਾ ਸੀ। ਦੱਸ ਦਈਏ ਕਿ ਅਫਸਰਾਂ ਨੇ ਵਾਹਨ ਤੱਕ ਪਹੁੰਚ ਕੀਤੀ ਅਤੇ ਇਕੱਲੇ ਸਵਾਰ ਵਿਅਕਤੀ ਨੂੰ ਇੱਕ ਚੋਰੀ ਹੋਏ ਹੋਂਡਾ ਸਿਵਿਕ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ। ਉੱਥੇ ਹੀ ਅਗਲੇਰੀ ਜਾਂਚ ਤੋਂ ਬਾਅਦ ਅਧਿਕਾਰੀਆਂ ਨੇ ਇਹ ਨਿਰਧਾਰਤ ਕੀਤਾ ਹੈ ਕਿ ਵਾਹਨ ਇਕੱਤੀ ਦਸੰਬਰ ਦੋ ਹਜ਼ਾਰ ਚੌਵੀ ਨੂੰ ਰੈਕਟਰ ਸਟਰੀਟ ਦੇ ਤੇਰਾਂ ਸੌ ਬਲਾਕ ਤੋਂ ਚੋਰੀ ਕੀਤਾ ਗਿਆ ਸੀ ਅਤੇ ਅਧਿਕਾਰੀਆਂ ਨੇ ਨਾਜਾਇਜ਼ ਨਸ਼ੀਲੇ ਪਦਾਰਥਾਂ ਦੀ ਇੱਕ ਮਾਤਰਾ ਅਤੇ ਇੱਕ ਵਾਹਨ ਕੀ ਫੋਬ ਪ੍ਰੋਗਰਾਮਿੰਗ ਕਿੱਟ ਵੀ ਅ, ਲੱਭੀ ਹੈ, ਜੋ ਕਿ ਸਬੂਤ ਦੇ ਵਜੋਂ ਪੇਸ਼ ਕੀਤੀ ਗਈ ਸੀ। ਇਹ ਕਿੱਟ ਮਹਿੰਗੀਆਂ ਹਨ ਅਤੇ ਆਟੋ ਡੀਲਰਾਂ ਅਤੇ ਮਕੈਨਿਕ ਦੇ ਵੱਲੋਂ ਵਾਹਨਾਂ ਦੇ ਲਈ ਮੁੱਖ ਫੋਬ ਪ੍ਰੋਗਰਾਮ ਕਰਨ ਦੇ ਲਈ ਦੱਸਦੀ ਹੈ ਕਿ ਵਰਤੀਆਂ ਜਾਂਦੀਆਂ ਨੇ। ਅੱਜ ਦੇ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਹੋਰ ਖਬਰਾਂ ਨਾਲ। ਬਣੇ ਰਹੋ Punjabi Link Media ਦੇ ਨਾਲ।